ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੇ ਵਾਰ ਆਪਾਂ ਗੱਲ ਕੀਤੀ ਸੀ ਪ੍ਰੀਮਿਕਸ ਫਾਰਮੂਲੇ ਦੀ। ਬਹੁਤ ਸਾਰੇ ਲੋਕਾਂ ਦੇ ਉਹਦੇ ਬਾਰੇ ਸਵਾਲ ਆਏ ਆ। ਕੱਲੀ ਕੱਲੀ ਗੱਲ ਮੈਂ ਤੁਹਾਨੂੰ ਦੱਸੂੰਗਾ। ਪਹਿਲੀ ਗੱਲ ਤਾਂ ਇਹ ਹੈ ਵੀ ਆਮ ਪਸ਼ੂ ਪਾਲਕਾਂ ਦਾ ਫਾਰਮੂਲਾ ਇਹ ਘੱਟੋ ਘੱਟ ਪ੍ਰੀਮਿਕਸ ਦੇ ਪੰਜ ਤਰ੍ਹਾਂ ਦੇ ਫਾਰਮੂਲੇ ਬਣ ਸਕਦੇ ਆ ਹਰ DAIRY FARM ਵਾਸਤੇ, ਜਿਹਦੇ ਕੋਲੇ ਪੱਚੀ ਤੀਹ ਪਸ਼ੂ ਹੈਗੇ। ਆਪਾਂ ਹਲੇ ਗੱਲ ਕਰਾਂਗੇ ਵੀ ਜਿਹੜਾ ਆਮ ਪਸ਼ੂ ਪਾਲਕ ਨੇ ਉਹਨਾਂ ਦਾ ਫਾਰਮੂਲਾ ਕੀ ਹੋਣਾ ਚਾਹੀਦਾ। ਜਿੰਨੇ ਵੀ ਉਹਦੇ ਸਵਾਲ ਨੇ ਤੇ ਉਹਦੇ ਵਿੱਚ ਕੁਛ ਚੀਜ਼ਾਂ ਮੈਂ ਨਵੀਆਂ ਵੀ ਦੱਸੂੰਗਾ। ਪਹਿਲੀ ਗੱਲ ਤਾਂ ਇਹ ਮੈਂ ਦੇਖੋ ਪਸ਼ੂ ਪਾਲਕਾਂ ਨੂੰ ਸਾਰਿਆਂ ਨੂੰ ਕਹੂੰਗਾ ਵੀ ਜਿਹੜੀ ਆਪਣੀ ਕਿਤਾਬ ਹੈ ਵਿਗਿਆਨਕ DAIRY FARMING, ਨਵਾਂ ਐਡੀਸ਼ਨ ਹੈ ਜਿਹੜਾ, ਉਹਦੇ ਵਿੱਚ ਦੋ ਜਿਹੜੇ ਹੈਗੇ, ਦੋ ਪਾਰਟ ਜਿਹੜੇ ਹੈਗੇ, ਇੱਕ ਹੈਗਾ ਮਿਨਰਲ ਮਿਕਸਚਰ ਜਾਂ ਪ੍ਰੀਮਿਕਸ ਤੇ ਦੂਜਾ ਹੈਗਾ ਸਪੈਸ਼ਲ ਸਪਲੀਮੈਂਟਸ। ਉਹ ਤੁਹਾਡੇ ਸਾਰਿਆਂ ਵਾਸਤੇ ਪੜ੍ਹਨੇ ਬਹੁਤ ਜ਼ਰੂਰੀ ਨੇ। ਮੈਂ ਪਹਿਲਾਂ ਵੀ ਕਹਿੰਦਾ ਵੀ ਇਹ ਪੰਜ ਸੌ ਰੁਪਏ ਦੀ ਕਿਤਾਬ ਨਾ ਲੱਖਾਂ ਰੁਪਏ ਦਾ ਤੁਹਾਡਾ ਫਾਇਦਾ ਕਰ ਸਕਦੀ, ਕਿਉਂਕਿ ਇਹ 'ਚ ਪ੍ਰੈਕਟੀਕਲ ਤਜਰਬੇ ਹੈ DAIRY FARMING ਦੇ ਪ੍ਰੈਕਟੀਕਲ ਨੁਸਖੇ। ਹੁਣ ਗੱਲ ਕਰਦੇ ਹਾਂ ਆਪਾਂ ਵਿਸ਼ੇ ਬਾਰੇ। ਪਹਿਲਾਂ ਤਾਂ ਹਲੇ ਵੀ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਇਹ ਹੈ ਵੀ ਮਿਨਰਲ ਮਿਕਸਚਰ ਪਾਉਣਾ ਜਾਂ ਪ੍ਰੀਮਿਕਸ ਪਾਉਣਾ। ਪ੍ਰੀਮਿਕਸ ਹੀ ਪਾਉਣਾ, ਮਿਨਰਲ ਮਿਕਸਚਰਾਂ ਤੋਂ ਹੁਣ ਆਪਾਂ ਬਿਲਕੁਲ ਖਹਿੜਾ ਛਡਾਉਣਾ। ਮਿਨਰਲ ਮਿਕਸਚਰ ਜਿਹੜੇ ਹੈਗੇ ਹੁਣ ਆਉਣ ਵਾਲੇ ਸਮੇਂ ਜਿਹੜਾ ਹੈਗਾ, ਅੱਜ ਦਾ ਸਮਾਂ ਜਿਹੜਾ ਹੈਗਾ ਜਾਂ ਆਉਣ ਵਾਲੇ ਸਮੇਂ ਵਾਸਤੇ ਨਹੀਂ ਕੰਮ ਕਰਦੇ। ਪ੍ਰੀਮਿਕਸ ਤੇ ਮਿਨਰਲ ਮਿਕਸਚਰ 'ਚ ਫਰਕ ਕੀ ਹੁੰਦਾ ਹੈ ਕਿ ਪ੍ਰੀਮਿਕਸ ਦੇ ਵਿੱਚ ਜਿਹੜੇ ਖੁਰਾਕੀ ਤੱਤ ਨੇ ਅਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਉਹਨਾਂ 'ਚ ਘਾਟਾ ਵਾਧਾ ਕਰ ਸਕਦੇ ਹਾਂ ਔਰ ਉਹਨਾਂ 'ਚ ਬਦਲਾਅ ਕਰ ਸਕਦੇ ਹਾਂ, ਉਹਨਾਂ ਦਾ ਸੰਤੁਲਨ ਕਰ ਸਕਦੇ ਹਾਂ, ਜਿਹੜਾ ਕਿ ਮਿਨਰਲ ਮਿਕਸਚਰਾਂ 'ਚ ਕਦੇ ਵੀ ਸੰਭਵ ਨਹੀਂ ਹੈਗਾ। ਫੇਰ ਵੀ ਜਿਹੜੇ ਲੋਕ ਸਸਤੇ ਮਿਨਰਲ ਮਿਕਸਚਰ ਵਰਤਦੇ ਆ, ਕੋਈ ਸਰਕਾਰੀ ਮਿਨਰਲ ਵਰਤਦੇ ਆ ਜਿਹੜੇ, ਉਹਨਾਂ ਨੂੰ ਪਸ਼ੂਆਂ ਦੇ ਹਿਸਾਬ ਨਾਲ ਵਧੀਆ ਬਣਾਇਆ ਜਾ ਸਕਦਾ, ਕਿਉਂਕਿ ਦੇਖੋ ਉਹ ਮਿਨਰਲ ਮਿਕਸਚਰ ਦਾ ਆਮ ਤੌਰ 'ਤੇ ਰੇਟ ਜਿਹੜਾ ਹੁੰਦਾ ਦਸ ਕਿੱਲੋ ਨੱਬੇ ਰੁਪਏ ਦੇ ਹਿਸਾਬ ਨਾਲ ਨੌ ਸੌ ਰੁਪਏ ਦਾ ਹੁੰਦਾ, ਇਹੀ ਰੇਟ ਹੁੰਦਾ ਆਮ ਤੌਰ 'ਤੇ। ਤੁਸੀਂ ਉਹਦੇ ਵਿੱਚ ਪੱਚੀ ਤੀਹ ਰੁਪਏ ਕਿੱਲੋ ਦੇ ਹੋਰ ਜੋੜ ਲਓਗੇ ਤਾਂ ਤੁਹਾਡਾ ਉਹ ਸੋਨੇ ਵਰਗਾ ਮਿਨਰਲ ਮਿਕਸਚਰ ਬਣ ਜਾਏਗਾ, ਪ੍ਰੀਮਿਕਸ ਜਿਹਨੂੰ ਅਸੀਂ ਕਹਿੰਦੇ ਹਾਂ। ਉਹ ਜਿਹੜਾ ਹੈਗਾ ਸਵਾ ਸੌ, ਡੇਢ ਸੌ ਰੁਪਏ ਤੱਕ ਵੀ ਪੈ ਜਾਂਦਾ ਕਈ ਵਾਰੀ, ਹੈ ਨਾ, ਪਰ ਉਹ ਬਾਜ਼ਾਰ ਵਾਲੇ ਢਾਈ ਸੌ ਤਿੰਨ ਸੌ ਰੁਪਏ ਨਾਲੋਂ ਜ਼ਿਆਦਾ ਕੰਮ ਕਰਦਾ। ਹੁਣ ਗੱਲ ਇਹ ਹੈ ਵੀ ਚਾਹੀਦਾ ਕੀ ਕੁਛ ਹੁੰਦਾ। ਆਪਾਂ ਗੱਲ ਕੀਤੀ ਸੀ ਉੱਦਣ, ਦੇਖੋ ਵੀ ਡੀ ਸੀ ਪੀ ਹੈ, ਡਾਈ ਕੈਲਸ਼ੀਅਮ ਫੋਸਫੇਟ ਹੈ, ਦੂਜੇ ਨੰਬਰ 'ਤੇ ਕੈਲਸ਼ੀਅਮ ਕਾਰਬੋਨੇਟ ਹੈ, ਤੀਜੇ ਨੰਬਰ 'ਤੇ ਜਿਹੜਾ ਹੈਗਾ ਉਹ ਹੈਗਾ T M B, trace minerals and vitamins. ਇਹ 'ਚ ਅੱਠ ਲਘੂ ਤੱਤ ਹੁੰਦੇ ਆ, ਜਿਵੇਂ zinc, copper, cobalt, manganese, iodine, iron, chromium ਤੇ ਸਲੀਨੀਅਮ। ਪੰਜ ਵਿਟਾਮਿਨ ਦੀ ਆਪਾਂ ਗੱਲ ਕਰਦੇ ਹਾਂ, ਏ, ਡੀ ਥ੍ਰੀ, ਬੀ ਤੇ ਸੀ, ਈ, ਈ ਹੋ ਗਿਆ, B, E, C, A, D three, ਹੈ ਨਾ, ਇਹ ਹੋ ਗਏ।
ਉਦੋਂ ਇਲਾਵਾ ਜਿਹੜੇ ਵੱਡੇ ਤੱਤ ਨੇ ਜਿਹੜੇ ਹੈਗੇ, ਵੱਡੇ ਤੱਤਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕੈਲਸ਼ੀਅਮ, ਫਾਸਫੋਰਸ ਹੈ, ਸੋਡੀਅਮ ਹੈ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ। ਇਹ ਬਹੁਤ ਵੱਡੇ ਤੱਤ ਨੇ ਜਿਹੜੇ ਹੈਗੇ। ਉਹ ਛੋਟੇ ਤੱਤ ਨੇ, ਲਘੂ ਤੱਤ ਨੇ, ਵੱਡੇ ਤੱਤ ਤੇ ਛੋਟੇ ਤੱਤ। ਹੁਣ ਦੇਖੋ, ਆਪਾਂ ਗੱਲ ਕੀਤੀ ਸੀ ਡੀਸੀਪੀ, ਕੈਲਸ਼ੀਅਮ ਕਾਰਬੋਨੇਟ, ਸੱਤ ਕਿਲੋ ਆਪਾਂ ਡੀਸੀਪੀ ਪਾਇਆ ਸੀ, ਕਿਲੋ 'ਚ ਕੈਲਸ਼ੀਅਮ ਕਾਰਬੋਨੇਟ ਪਾਇਆ ਸੀ, ਦੋ ਕਿਲੋ ਟੀਐਮਬੀ ਪਾਇਆ ਸੀਗਾ, ਇੱਕ ਕਿਲੋ ਆਪਾਂ ਲਾਈਵ ਯੀਸਟ ਪਾਇਆ ਸੀ, ਜਾਂ ਛੇ ਕਿਲੋ ਡੀਸੀਪੀ ਕਰ ਲਓ ਉਹਦੇ ਵਿੱਚ। ਹੁਣ ਦੇਖੋ ਕੀ ਹੈ, ਇਹਦਾ ਫਾਇਦਾ ਕੀ ਹੈ। ਪਹਿਲੀ ਗੱਲ ਤਾਂ ਇਹੀ ਹੈ ਵੀ ਇਹ ਸਮਾਨ ਸਾਰਾ ਤੁਹਾਡੀ ਨੇੜੇ ਦੀ FEED ਫੈਕਟਰੀ ਤੋਂ ਮਿਲਣਾ, ਜਿੱਥੇ ਨਹੀਂ ਹੈਗਾ ਉਹਨਾਂ ਨੂੰ ਕਹਿ ਕੇ ਮੰਗਵਾਓ। ਬਹੁਤ ਬਹੁਤ ਜ਼ਿਆਦਾ ਕਾਮਯਾਬ ਹੈ ਇਹ ਚੀਜ਼ਾਂ। ਮੈਂ ਉਹਦੇ ਨਾਲ ਵੀ ਗੱਲ ਕੀਤੀ ਸੀ ਵੀ ਬੋਲਦੀਆਂ ਨਹੀਂ, ਰਹਿੰਦੀਆਂ ਨਹੀਂ, ਮੈਸਟਾਈਟਸ ਹੈ, ਲੰਗੜੇਪਨ ਦੀ ਪ੍ਰੋਬਲਮ, ਉਹਦੇ ਵਾਸਤੇ ਬਹੁਤ ਹੀ ਵਧੀਆ। ਪਰ ਦੇਖੋ ਗੱਲ ਕੀ ਹੈ, ਇਹਦੇ ਵਿੱਚ ਜਿੱਥੇ ਲੋਕ ਗੱਲ ਕਰਦੇ, ਆਪਾਂ ਕਿਹਾ ਸੀ ਵੀ ਦਸ ਕਿਲੋ ਬਫਰ ਪਾ ਲੈਣਾ ਇਹਦੇ ਵਿੱਚ, ਦਸ ਕਿਲੋ ਪੋਟਾਸ਼ੀਅਮ ਕਾਰਬੋਨੇਟ ਪਾ ਲੈਣਾ। ਬੜੇ ਪਸ਼ੂ ਪਾਲਕਾਂ ਨੇ ਪੁੱਛਿਆ ਵੀ ਜੀ ਗਰਮੀ 'ਚ ਕੁਝ ਹੋਰ ਵੀ ਪਾਇਆ ਜਾ ਸਕਦਾ? ਹਾਂ, ਗਰਮੀ 'ਚ ਹੋਰ ਵੀ ਪਾਇਆ ਜਾ ਸਕਦਾ, ਉਹ ਹੈਗੀ ਰੈੱਡ ਐਲਗੀ। ਰੈੱਡ ਐਲਗੀ ਦੇਖੋ ਆਮ ਤੌਰ ਤੇ ਸੌ ਰੁਪਏ ਕਿਲੋ ਦੀ ਚੀਜ਼ ਹੈ, ਆਮ FEED ਫੈਕਟਰੀਆਂ ਤੋਂ ਮਿਲ ਜਾਂਦੀ ਹੈ। ਪਰ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਪ੍ਰੋਡਕਟ ਦੱਸੂੰਗਾ। ਦੇਖੋ ਗੱਲ ਇਹ, ਮੈਂ ਉਹੀ ਚੀਜ਼ ਦਾ ਨਾਂ ਲੈਣਾ ਹੁੰਦਾ ਜਿਹੜੀ ਬਹੁਤ ਜ਼ਿਆਦਾ ਵਧੀਆ ਹੋਵੇ, ਮੇਰੀ ਟਰਾਈਡ ਐਂਡ ਟੈਸਟਡ ਹੋਵੇ। ਉਹ ਪ੍ਰੋਡਕਟ ਹੈਗਾ ਲੀਥੋ ਨਿਊਟਰੀ। ਜੇ ਤੁਹਾਡੇ ਨੇੜੇ ਮਿਲਦਾ ਲੀਥੋ ਨਿਊਟਰੀ ਤਾਂ ਬਹੁਤ ਵਧੀਆ ਪ੍ਰੋਡਕਟ ਹੈ ਇਹ। ਮਾਨਸਰੋਵਰ ਐਂਟਰਪ੍ਰਾਈਜ਼ਸ ਨੇ ਫਿਲੌਰ ਕੋਲੇ, ਮੈਂ ਨੰਬਰ ਵੀ ਸ਼ੇਅਰ ਕਰ ਦੂੰਗਾ, ਤੁਸੀਂ ਉਹਨਾਂ ਤੋਂ ਲੈ ਕੇ ਸੌ ਰੁਪਏ ਕਿਲੋ ਵਰਤ ਸਕਦੇ ਹੋ। ਪਰ ਜੇ ਉਹਨਾਂ ਤੋਂ ਨਹੀਂ, ਮਤਲਬ ਕਿ ਉਹਨਾਂ ਤੱਕ ਤੁਹਾਡੀ ਨਹੀਂ ਪਹੁੰਚ ਬਣਦੀ, ਤਾਂ ਤੁਸੀਂ ਕਿਸੇ ਵੀ ਵਧੀਆ ਕੰਪਨੀ ਦਾ ਜਿਹੜਾ ਤੁਹਾਡੇ ਇਲਾਕੇ 'ਚ ਮਿਲਦਾ ਉਹ ਜਿਹੜਾ ਹੈਗਾ ਉਹ ਵੀ ਦਸ ਕਿਲੋ ਇਹ 'ਚ ਜੋੜ ਸਕਦੇ ਹੋ। ਦੇਖੋ ਗੱਲ ਕੀ ਹੈ, ਇਹਦੀ ਤਕਰੀਬਨ ਆਪਾਂ ਕਹਿ ਦਿੰਦੇ ਹਾਂ ਸੌ ਸੌ ਗ੍ਰਾਮ ਦੇ ਹਿਸਾਬ ਨਾਲ ਚਾਰ ਸੌ ਗ੍ਰਾਮ ਡੋਜ਼ ਬਣ ਗਈ। ਹੁਣ ਗੱਲ ਹੈ ਜਿਹੜਾ ਚਾਰ ਸੌ ਰੁਪਏ ਦਾ ਅਸੀਂ ਖਰਚਾ ਲਾਇਆ ਸੀ ਨਾ, ਉਸ ਦਿਨ ਅਸੀਂ ਲਾਇਆ ਸੀ ਵੀ ਵੱਧ ਤੋਂ ਵੱਧ ਸਾਰੇ ਖਰਚੇ ਜੋੜ ਕੇ ਜਿਹੜਾ ਹੈਗਾ ਪੰਜਾਹ ਸੱਠ ਸੱਤਰ ਰੁਪਏ ਤੋਂ ਵੱਧ ਖਰਚਾ ਨਹੀਂ ਬਣਨਾ ਹੈਗਾ। ਬਹੁਤ ਸਾਰੇ ਪਸ਼ੂ ਪਾਲਕਾਂ ਦੇ ਇਹਦੇ ਬਾਰੇ ਸਵਾਲ ਹੋ ਸਕਦੇ। ਹੁਣ ਗੱਲ ਪਤਾ ਕੀ ਹੈ, ਅੱਜ ਇਹ ਸਮਾਂ ਆ ਗਿਆ ਵੀ ਪਸ਼ੂ ਨੂੰ ਵਧੀਆ ਖਵਾਉਣਾ ਜ਼ਰੂਰੀ ਨਹੀਂ ਹੈਗਾ ਸਿਰਫ, ਉਹਦੇ ਹਜਮ ਹੋਣਾ ਵੀ ਜ਼ਰੂਰੀ ਹੈ। ਗਰਮੀਆਂ ਦੇ ਵਿੱਚ ਬਹੁਤ ਸਾਰੇ ਪਸ਼ੂ ਚੰਗਾ ਖਾਣ ਦੇ ਬਾਵਜੂਦ ਵੀ ਉਹਨੂੰ ਹਜਮ ਨਹੀਂ ਕਰ ਪਾਉਂਦੇ। ਗੋਹਾ ਇੱਟ ਵਰਗਾ, ਪੱਥਰ ਵਰਗਾ ਗੋਹਾ ਹੋ ਜਾਂਦਾ, ਬੰਨ ਪੈ ਜਾਂਦਾ, ਉਹਦੇ ਨਾਲ ਪਿੱਛੇ ਦੀ ਸ਼ਿਕਾਇਤ ਹੋ ਜਾਂਦੀ ਹੈ। ਜਿਹੜਾ ਬਫਰ ਆਪਾਂ ਪਾਇਆ ਇਹ 'ਚ, ਰੈੱਡ ਐਲਗੀ ਪਾਈ ਹੈ, ਇਹਨੇ ਉਹਦੇ ਪੇਟ ਦੀ ਪੀਐਚ ਨੂੰ ਸੰਤੁਲਨ ਕਰਨਾ। ਪੇਟ ਹੈ ਜਿਹੜਾ ਜੁਗਾਲੀ ਕਰਨ ਵਾਲੇ ਪਸ਼ੂਆਂ 'ਚ ਵੱਡਾ ਪੇਟ ਹੈ ਜਿਹੜਾ ਰਿਊਮਨ ਹੈ, ਪਹਿਲਾ ਪੇਟ ਹੈ, ਉਹ ਬਿਮਾਰੀਆਂ ਦਾ ਘਰ ਹੈ। ਇਸ ਕਰਕੇ ਜਿਹੜੇ ਆਮ ਪਸ਼ੂ ਪਾਲਕ ਨੇ ਉਹਨਾਂ ਵਾਸਤੇ ਮੈਂ ਕਹੂੰਗਾ ਵੀ ਸੌ ਗ੍ਰਾਮ ਇਹ ਜਿਹੜਾ ਪ੍ਰੀਮਿਕਸ ਹੋ ਗਿਆ ਆਪਣਾ, ਸੌ ਗ੍ਰਾਮ ਉਹ 'ਚ ਬਫਰ ਪਾ ਲਓ, ਸੌ ਗ੍ਰਾਮ ਉਹ 'ਚ ਪੋਟਾਸ਼ੀਅਮ ਕਾਰਬੋਨੇਟ, ਸੌ ਗ੍ਰਾਮ ਰੈੱਡ ਐਲਗੀ। ਬਹੁਤ ਸਾਰੇ ਲੋਕਾਂ ਦਾ ਸਵਾਲ ਹੋ ਸਕਦਾ, ਮੈਨੂੰ ਕਹਿੰਦੇ ਆ ਜੀ ਬਚਦਾ ਕੁਛ ਨਹੀਂ, ਬਚਦਾ ਕੁਛ ਨਹੀਂ। ਦੇਖੋ ਜਾਂ ਤਾਂ ਫੈਸਲਾ ਕਰ ਲਓ ਵੀ ਡੰਗਰ ਰੱਖਣੇ ਆ ਕਿ ਨਹੀਂ ਰੱਖਣੇ।
ਜੇ ਰੱਖਣੇ ਆ ਤਾਂ ਇਸੇ ਤਰੀਕੇ ਨਾਲ ਬਚਣਾ। ਜੇ ਆਪਾਂ ਨਹੀਂ ਇਹ ਕਰਾਂਗੇ ਫਿਰ ਤਾਂ ਵਾਕਈ ਕੁਛ ਨਹੀਂ ਬਚਣਾ ਹੈਗਾ। ਮੈਂ ਪਹਿਲਾਂ ਵੀ ਦੱਸਿਆ ਸੀ, ਕਿਤਾਬ 'ਚ ਵੀ ਇਹਦੇ ਬਾਰੇ ਬੜੀ ਚਰਚਾ ਕੀਤੀ ਹੈ ਵੀ ਪਿਛਲੇ ਪੰਜ ਸਾਲਾਂ 'ਚ ਪੰਜ ਲੱਖ ਮੱਝ ਗਾਇਬ ਹੋ ਗਈ, ਢਾਈ ਲੱਖ ਗਾਂ ਸਾਡੀ ਗਾਇਬ ਹੋ ਗਈ। ਗੱਲ ਇਹ ਹੈ ਵੀ ਤੁਸੀਂ ਫੈਸਲਾ ਕਰਨਾ ਹੈ ਵੀ ਤੁਸੀਂ ਇਸ ਧੰਦੇ 'ਚ ਰਹਿਣਾ ਜੇ ਨਹੀਂ ਰਹਿਣਾ। ਜੇ ਅਸੀਂ ਇਹ ਚੀਜ਼ਾਂ ਨਹੀਂ ਕਰਾਂਗੇ ਗਰਮੀਆਂ 'ਚ, ਮੰਨ ਲਓ ਇਹ ਤਾਂ ਪੰਜਾਹ ਸੱਠ ਰੁਪਏ ਦਾ ਖਰਚਾ ਹੈ ਰੋਜ਼ ਦਾ ਸਾਡਾ, ਹੈ ਨਾ। ਹੁਣ ਤੁਸੀਂ ਇਹ ਦੇਖੋ ਵੀ ਜੇ ਅਸੀਂ ਨਹੀਂ ਕਰੋਗੇ ਤਾਂ ਸੌ, ਡੇਢ ਸੌ, ਦੋ ਸੌ ਰੁਪਏ ਤੱਕ ਤਾਂ ਤੁਹਾਡਾ ਦੁੱਧ ਦਾ ਨੁਕਸਾਨ ਹੋ ਸਕਦਾ ਰੋਜ਼ ਦਾ ਇੱਕ ਪਸ਼ੂ ਪਿੱਛੇ। ਉਦੋਂ ਇਲਾਵਾ ਫੈਟ ਦਾ, ਐਸ ਐਨ ਐਫ ਦਾ, ਬਿਮਾਰੀਆਂ ਦਾ ਘਰ ਪਸ਼ੂ ਨੇ ਬਣ ਜਾਣਾ, ਕਿਉਂਕਿ ਇਹ ਚੀਜ਼ਾਂ ਹੁਣ ਇਹ ਖੁਰਾਕ ਹੈ, ਇਹ ਦਵਾਈਆਂ ਨਹੀਂ ਹੈਗੀਆਂ। ਦਵਾਈਆਂ ਤੋਂ ਬਚਣ ਵਾਸਤੇ ਸਾਨੂੰ ਆਪਣੀ ਵਧੀਆ ਖੁਰਾਕ ਦੇਣੀ ਜ਼ਰੂਰੀ ਹੈ। ਦੂਜੀ ਗੱਲ ਹੈ, ਪਿਓਰ ਕੈਮੀਕਲ ਨੇ ਇਹ। ਇਹ ਕੋਈ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਵੀ ਕੰਪਨੀ ਦਾ ਉਹ ਕਰਤਾ। ਇਹ ਉਹ ਚੀਜ਼ਾਂ ਨੇ ਜਿਹੜੀਆਂ ਅੱਜ ਦੇ ਮੌਜੂਦਾ ਪਸ਼ੂ ਪਾਲਕ ਦੀ ਜ਼ਰੂਰਤ ਹੈ। ਜਿਹੜੇ ਸਾਡੇ ਵਧੀਆ ਪਸ਼ੂ ਪਾਲਕ ਨੇ, ਦੇਖੋ ਜਿਹੜੇ ਪ੍ਰੋਗਰੈਸਿਵ DAIRY FARM ਨੇ, ਉਹਨਾਂ ਵਾਸਤੇ ਤਾਂ ਬਹੁਤ ਕੁਛ ਹੈ, ਉਹ ਤਾਂ ਬਹੁਤ ਜ਼ਿਆਦਾ ਕੁਛ ਕਰ ਰਹੇ ਆ। ਸਪੈਸ਼ਲ ਸਪਲੀਮੈਂਟ ਆਪਾਂ ਕਿਤਾਬ 'ਚ ਵੀ ਚੌਦਾਂ ਪੰਦਰਾਂ ਸਪਲੀਮੈਂਟ ਦੀ ਗੱਲ ਕੀਤੀ ਵੀ ਹੈ। ਪਰ ਜਿਹੜਾ ਆਮ ਪਸ਼ੂ ਪਾਲਕ ਹੈ, ਜੇ ਇਹ ਚਾਰ ਚੀਜ਼ਾਂ 'ਤੇ ਟਿਕਿਆ ਰਹਿ ਜੇ, ਉਹਦੇ ਵਿੱਚ ਬਫਰ ਹੈ, ਪੋਟਾਸ਼ੀਅਮ ਕਾਰਬੋਨੇਟ ਹੈ, ਰੈੱਡ ਐਲਗੀ ਹੈ ਅਤੇ ਪ੍ਰੀਮਿਕਸ ਹੈ, ਨੱਬੇ ਪਰਸੈਂਟ ਤੋਂ ਵੱਧ ਮਸਲੇ, ਦਵਾਈਆਂ ਦਾ ਖਰਚਾ, ਬਿਮਾਰੀਆਂ ਦਾ ਖਰਚਾ ਜਿਹੜਾ ਹੈਗਾ ਉਹਦਾ ਘੱਟ ਜਾਣਾ। ਇਸ ਤੋਂ ਇਲਾਵਾ ਦੇਖੋ ਗੱਲ ਕੀ ਹੈ, ਜ਼ਰੂਰੀ ਗੱਲ ਇਹ ਹੈ ਵੀ ਅਸੀਂ ਇਹ ਚੀਜ਼ਾਂ ਵਰਤਣੀਆਂ ਯਕੀਨੀ ਬਣਾਈਏ। ਮੇਨ ਗੱਲ ਕੀ ਹੈ ਵੀ ਪਹਿਲੀ ਗੱਲ ਇਹਨਾਂ ਨੂੰ ਮਿਕਸ ਕਰਨਾ ਜ਼ਰੂਰੀ ਹੈ ਚੰਗੀ ਤਰ੍ਹਾਂ। ਮਿਕਸ ਕਰਨ ਵਾਸਤੇ ਸਭ ਤੋਂ ਵਧੀਆ ਜੇ ਸਾਡੇ ਘਰਾਂ 'ਚ ਕੋਈ, ਜਿਵੇਂ ਸਾਡੇ ਕੋਲ ਪੀਪੀ ਪਈ ਹੁੰਦੀ ਹੈ ਕੋਈ ਡਾਲਡੇ ਘਿਓ ਵਾਲੀ ਪੁਰਾਣੀ, ਜਾਂ ਕੋਈ ਪੀਪਾ ਪਿਆ ਹੁੰਦਾ, ਉਹ 'ਚ ਪਾ ਲਓ ਚੰਗੀ ਤਰ੍ਹਾਂ ਅਤੇ ਇਹ 'ਚ ਪਾਣੀ ਨਹੀਂ ਲੱਗਣ ਦੇਣਾ। ਕੜਛੀ ਜਾਂ ਜੋ ਵੀ ਤੁਸੀਂ ਕੌਲੀ ਨਾਲ ਵਰਤਦੇ ਹੋ ਸੁੱਕੀ ਰਹਿਣੀ ਚਾਹੀਦੀ ਹੈ, ਇਹ ਪਹਿਲੀ ਗੱਲ ਹੈ। ਚੰਗੀ ਤਰ੍ਹਾਂ ਮਿਕਸ ਕਰ ਲਓ। ਦੇਖੋ ਗੱਲ ਇਹ ਹੈ ਵੀ ਇਹ ਚੀਜ਼ਾਂ ਢੋਲੀਆਂ ਕੇਨੀਆਂ ਜਿਹੜੀਆਂ ਹੈਗੀਆਂ, ਉਹਨਾਂ ਤੋਂ ਖਹਿੜਾ ਛੁਡਾਉਣ ਦਾ ਪੱਕਾ ਹੱਲ ਹੈ। ਬਹੁਤ ਸਾਰੇ ਲੋਕ ਇਹਦੇ ਬਾਰੇ ਅੱਡ ਅੱਡ ਵਿਚਾਰ ਰੱਖਦੇ, ਬਹੁਤ ਸਾਰੇ ਲੋਕ ਇਹਦਾ ਵਿਰੋਧ ਵੀ ਕਰਦੇ ਹੈ। ਪਰ ਗੱਲ ਇਹ ਹੈ, ਜਿੱਥੋਂ ਮੈਂ ਪਸ਼ੂ ਪਾਲਕ ਨੂੰ ਦੇਖਦਾ, ਜਿੱਥੇ ਸਾਡਾ ਪਸ਼ੂ ਪਾਲਣ ਵਿਭਾਗ ਜਿੱਥੋਂ ਨਸ- ਮਸਲਿਆਂ ਨੂੰ ਦੇਖਦਾ, ਮੈਨੂੰ ਨਹੀਂ ਲੱਗਦਾ ਵੀ ਇਹ ਚਾਰ ਚੀਜ਼ਾਂ ਜਿਹੜਾ ਇਹ ਊੜਾ ਹੈ, ਇਹਦੇ ਬਿਨਾਂ ਸਾਡੇ ਮਸਲੇ ਹੱਲ ਹੋ ਸਕਦੇ ਹੈ। ਦੂਜੀ ਗੱਲ ਇਹ, ਹਾਂ ਇਹ ਬਿਲਕੁਲ ਸਹੀ ਹੈ, ਤੁਹਾਨੂੰ ਲੱਗੂਗਾ ਇੱਕ ਵਾਰੀ ਤੁਹਾਡਾ ਖਰਚਾ ਵੱਧ ਗਿਆ, ਇੱਕ ਵਾਰੀ ਤੁਹਾਡਾ ਪੰਜ ਸੱਤ ਦਸ ਹਜ਼ਾਰ ਰੁਪਇਆ ਲੱਗ ਗਿਆ ਇਕੱਠਾ, ਪਰ ਗੱਲ ਇਹ ਹੈ ਵੀ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਤੁਸੀਂ ਆਪੇ ਕਹਿਣਾ ਵੀ ਸਾਡੀ ਫੈਟ ਵਧੀਆ ਹੋ ਗਈ ਹੈ, ਪਸ਼ੂ ਬਿਮਾਰ ਨਹੀਂ ਹੋ ਰਹੇ, ਪਸ਼ੂਆਂ ਦਾ ਦੁੱਧ ਟਿਕਣਾ ਸ਼ੁਰੂ ਹੋ ਗਿਆ। ਅੱਜ ਦੇ ਮੌਸਮ ਦੇ ਵਿੱਚ ਮੈਂ ਦੇਖਿਆ ਲੋਕਾਂ ਦੇ ਦੋ ਦੋ ਪੁਆਇੰਟ ਫੈਟ ਦੇ ਵੱਧ ਜਾਂਦੇ ਹੈ ਜਿੱਥੇ ਪੋਟਾਸ਼ੀਅਮ ਪੈਂਦਾ, ਕਿਉਂਕਿ ਪੋਟਾਸ਼ੀਅਮ ਦੀ ਮੇਨ ਗੱਲ ਕੀ ਹੈ ਵੀ ਜਿਹੜੇ ਪਸ਼ੂ ਸਾਡੇ ਜੁਗਾਲੀ ਕਰਨ ਵਾਲੇ ਨੇ, ਇਹਨਾਂ 'ਚ ਪਸੀਨੇ ਦਾ ਤਾਂ ਕੋਈ ਸਿਸਟਮ ਹੁੰਦਾ ਨਹੀਂ ਐਡਾ ਜ਼ਿਆਦਾ, ਮੱਝਾਂ ਤਾਂ ਬਿਲਕੁਲ ਨਹੀਂ ਹੁੰਦਾ, ਗਾਵਾਂ 'ਚ ਤਾਂ ਮਾੜਾ ਮੋਟਾ ਹੁੰਦਾ, ਮੱਝਾਂ ਇਸੇ ਕਰਕੇ ਤੁਸੀਂ ਦੇਖਿਆ ਛੱਪੜ 'ਚ ਬਹਿੰਦੀਆਂ ਜਾ ਕੇ, ਪਰ ਇਹਨਾਂ 'ਚ ਲਾਲਾਂ ਬਹੁਤ ਜ਼ਿਆਦਾ ਡਿੱਗਦੀਆਂ। ਲਾਲਾਂ ਡਿੱਗਣ ਨਾਲ ਪੋਟਾਸ਼ੀਅਮ ਦੀ ਅਤੇ ਸੋਡੀਅਮ ਦੀ ਘਾਟ ਬਹੁਤ ਹੁੰਦੀ ਹੈ। ਸੋਡੀਅਮ ਦੀ ਘਾਟ ਵਾਸਤੇ ਅਕਸਰ ਲੋਕੀ ਕੀ ਕਰਦੇ ਆ, ਜਾਂ ਮਿੱਠਾ ਸੋਡਾ ਵਰਤਦੇ ਹਾਂ ਅਸੀਂ ਜਾਂ ਚਿੱਟਾ ਨਮਕ ਵਰਤਦੇ ਹਾਂ। ਚਿੱਟਾ ਨਮਕ ਕਦੇ ਵੀ ਕੋਈ ਵਧੀਆ ਸੋ ਉਹਦਾ ਹੈ ਨਹੀਂ ਸਾਧਨ।
ਜਿਹੜਾ ਆਇਓਡਾਈਜ਼ਡ ਨਮਕ ਹੈ। ਉਹਦੇ ਵਾਸਤੇ ਕੀ ਹੈ, ਬਫਰ ਵਧੀਆ ਕੁਆਲਿਟੀ ਦਾ, ਜਿਵੇਂ ਅਸੀਂ ਕਹਿੰਦੇ ਵੀ ਬਫਰ ਦੇ ਵਿੱਚ ਕੀ ਹੁੰਦਾ ਵੀ ਦੋ ਤਿਹਾਈ ਮਿੱਠਾ ਸੋਡਾ ਤੇ ਇੱਕ ਤਿਹਾਈ ਮੈਗਨੀਸ਼ੀਅਮ ਆਕਸਾਈਡ। ਮੰਨ ਲਓ ਸੌ ਗ੍ਰਾਮ ਜੇ ਤੁਸੀਂ ਬਫਰ ਦਿਓਗੇ ਤਾਂ ਉਹ 'ਚ ਸੱਤਰ ਗ੍ਰਾਮ ਮਿੱਠਾ ਸੋਡਾ, ਤੀਹ ਗ੍ਰਾਮ ਉਹ 'ਚ ਮੈਗਨੀਸ਼ੀਅਮ ਆਕਸਾਈਡ, ਨਾਲ ਉਹਦੇ ਸੌ ਗ੍ਰਾਮ ਪੋਟਾਸ਼ੀਅਮ ਕਾਰਬੋਨੇਟ। ਜਿਹੜਾ ਇਹ ਸੋਡੀਅਮ ਤੇ ਪੋਟਾਸ਼ੀਅਮ ਦਿੱਤਾ ਹੈ, ਸਿਰਫ ਵੱਡੇ ਤੱਤ ਨਹੀਂ ਹੈਗੇ, ਜਿਹੜੀਆਂ ਸਰੀਰ ਦੀਆਂ ਨਾੜਾਂ ਨੇ ਪਸ਼ੂ ਦੀਆਂ, ਜਿਹੜਾ ਉਹਨਾਂ 'ਚ ਕਰੰਟ ਚੱਲਣਾ, ਉਹਦੇ ਇੱਕ ਪਾਸੇ ਤਾਰ ਹੈ ਜਿਹੜੀ, ਉਹਦੇ ਇੱਕ ਪਾਸੇ ਸੋਡੀਅਮ ਹੈ, ਦੂਜੇ ਪਾਸੇ ਪੋਟਾਸ਼ੀਅਮ ਹੈ। ਜਿੰਨੀ ਦੇਰ ਪਸ਼ੂ ਦਾ ਕਰੰਟ ਸਹੀ ਚੱਲੂਗਾ, ਉਨੀ ਦੇਰ ਹੀ ਪਸ਼ੂ ਸਹੀ ਹੈ। ਸਭ ਤੋਂ ਮੇਨ ਜਿਹੜਾ ਇਹ 'ਚ ਫਾਇਦਾ ਮਿਲੇਗਾ ਤੁਹਾਨੂੰ, ਉਹ ਹੈਗਾ ਪਸ਼ੂ ਦੇ ਸੂਏ ਵਧਣੇ ਸ਼ੁਰੂ ਹੋ ਜਾਣਗੇ। ਦੁੱਧ ਜਿਹੜਾ ਹੈਗਾ, ਮੱਝਾਂ ਜਿਹੜੀਆਂ ਦੁੱਧੋਂ ਭੱਜ ਜਾਂਦੀਆਂ, ਜੇ ਤੁਸੀਂ ਟੇਕ ਕੇ ਦਿਓਗੇ ਤਾਂ ਦੁੱਧ ਮੱਝਾਂ ਲੰਬਾ ਸਮਾਂ ਦੇਣਗੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜਾ ਇਹ ਫਾਰਮੂਲਾ ਤੁਸੀਂ ਗੱਭਣ, ਦੁੱਧ ਦੇ ਰਹੇ, ਦੁੱਧੋਂ ਭੱਜੇ ਹੋਏ ਸਾਰਿਆਂ ਨੂੰ ਦੇ ਸਕਦੇ ਹੋ। ਆਉਣ ਵਾਲੇ ਸਮੇਂ 'ਚ ਆਪਾਂ breeding premix, transition premix, ਹੋਰ ਕਈ ਤਰ੍ਹਾਂ ਦੇ ਪ੍ਰੀਮਿਕਸ, ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਵਾਸਤੇ ਪ੍ਰੀਮਿਕਸ। ਸੋ ਕਾਹਲੇ ਪੈਣ ਦੀ ਲੋੜ ਨਹੀਂ ਹੈਗੀ ਜੀ। ਕਿਤਾਬ ਜ਼ਰੂਰ ਪੜ੍ਹੋ, ਤੁਹਾਡੇ ਵਾਸਤੇ ਲਿਖੀ ਹੈ, ਇਹ ਕੋਈ ਵਪਾਰ ਵਾਲਾ ਮਸਲਾ ਨਹੀਂ ਹੈਗਾ ਹੈਗਾ ਇਹ ਗੱਲ ਹੈ ਜੀ, ਮਸਲੇ ਹੈਗੇ ਖੁਰਾਕੀ, ਤੇ ਖੁਰਾਕੀ ਮਸਲੇ ਸਿਰਫ ਖੁਰਾਕ ਨਾਲ ਹੱਲ ਹੋਣੇ ਹੈ, ਨਾ ਬੰਦਿਆਂ 'ਚ ਨਾ ਪਸ਼ੂਆਂ 'ਚ ਦਵਾਈਆਂ ਨਾਲ ਮਸਲੇ ਹੱਲ ਹੋਏ ਆ ਨਾ ਹੋਣੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।